ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਇਹ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਖਾਸ ਕਰਕੇ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਆਪਣੇ ਘਰ ਦੇ ਵਿੱਚ ਮੇਡ ਨੂੰ ਰੱਖਦੇ ਨੇ, ਕੰਮ ਵਾਲੀਆਂ ਨੌਕਰਾਣੀਆਂ ਨੂੰ ਰੱਖਦੇ ਨੇ, ਜਿਹੜਾ ਉਹਨਾਂ ਦਾ ਖਾਣਾ ਪਾਣੀ ਜਿਹੜਾ ਕਿ ਬਣਾਉਂਦੇ ਨੇ। ਇਹ ਵੀਡੀਓ ਉਹਨਾਂ ਲੋਕਾਂ ਲਈ ਬੇਹੱਦ ਖਾਸ ਰਹਿਣ ਵਾਲੀ ਆ, ਕਿਉਂਕਿ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਲੋਕਾਂ ਦੇ ਉੱਤੇ ਤੇ ਆਪਣੇ ਘਰ ਦੇ ਵਿੱਚ ਅਸੀਂ ਉਹਨਾਂ ਨੂੰ ਕੰਮ ਦੇ ਉੱਤੇ ਰੱਖ ਲੈਂਦੇ ਹਾਂ, ਪਰ ਇਹ ਲੋਕ ਕਿਵੇਂ ਦੀਆਂ ਹਰਕਤਾਂ ਕਰ ਸਕਦੇ ਨੇ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਜਿਹੜਾ ਇਹ ਮਾਮਲਾ ਉੱਤਰ ਪ੍ਰਦੇਸ਼ ਦੇ ਗਾਜ਼ੀਆ ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਪਰਿਵਾਰ ਨੇ ਆਪਣੇ ਘਰ ਦੇ ਵਿੱਚ ਨੌਕਰਾਣੀ ਇਹ ਰੱਖੀ ਹੋਈ ਸੀ। ਇਹ ਨੌਕਰਾਣੀ ਪਿਛਲੇ 7-8 ਸਾਲਾਂ ਤੋਂ ਇਹਨਾਂ ਦੇ ਘਰ ਦੇ ਵਿੱਚ ਕੰਮ ਕਰ ਰਹੀ ਸੀ, ਪਰ ਉਹਨਾਂ ਨੂੰ ਇੰਨਾ ਕੁ ਵਿਸ਼ਵਾਸ ਸੀ ਕਿ ਜਿਹੜੀ ਅਸੀਂ ਕੰਮ ਵਾਲੀ ਰੱਖੀ ਹੈ, ਇਹ ਜਿਹੜਾ ਬਹੁਤ ਸਾਫ਼ ਸੁਥਰਾ ਜਿਹੜਾ ਖਾਣਾ ਬਣਾਉਂਦੀ ਹੈ। ਪਰ ਜਦੋਂ ਉਹਨਾਂ ਨੇ ਰਸੋਈ ਦੇ ਵਿੱਚ ਸੀਸੀਟੀਵੀ ਲਗਾਏ ਤੇ ਸੀਸੀਟੀਵੀ ਦੀ ਵੀਡੀਓ ਦੇਖੀ ਤਾਂ ਸੱਚੀ ਉਹਨਾਂ ਦੇ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਇੰਨੀ ਘਟੀਆ ਹਰਕਤ ਇਸ ਨੌਕਰਾਣੀ ਦੇ ਵੱਲੋਂ ਸਾਰੇ ਪਰਿਵਾਰ ਦੇ ਨਾਲ ਕੀਤੀ ਜਾ ਰਹੀ ਸੀ ਤੇ ਪਰਿਵਾਰ ਨੂੰ ਪਤਾ ਤੱਕ ਨਹੀਂ ਸੀ। ਜੀ ਹਾਂ, ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਦੇ ਵਿੱਚ ਇੱਕ ਪਰਿਵਾਰ ਨੇ ਨੌਕਰਾਣੀ ਨੂੰ ਰੱਖਿਆ ਹੋਇਆ ਸੀ ਤੇ ਉਹ ਘਰ ਦੇ ਸਾਰੇ ਮੈਂਬਰਾਂ ਦਾ ਖਾਣਾ ਬਣਾਉਂਦੀ ਸੀ ਤੇ ਲਗਾਤਾਰ ਦੇਖਿਆ ਜਾ ਰਿਹਾ ਸੀ ਕਿ ਪਰਿਵਾਰਕ ਮੈਂਬਰ ਜਦੋਂ ਬਿਮਾਰ ਹੋਣ ਲੱਗੇ ਤਾਂ ਡਾਕਟਰ ਦੇ ਕੋਲ ਗਏ ਤਾਂ ਸਾਰੇ ਪਰਿਵਾਰ ਨੂੰ ਕੋਈ ਨਾ ਕੋਈ ਜਿਹੜੀ ਕਿ ਪ੍ਰੋਬਲਮ ਸਾਹਮਣੇ ਆਈ। ਤਾਂ ਉਸ ਤੋਂ ਬਾਅਦ ਜਦੋਂ ਸੋਚਿਆ ਗਿਆ ਕਿ ਆਖਰ ਅਜਿਹਾ ਕਿਉਂ ਹੋ ਰਿਹਾ, ਤਾਂ ਫਿਰ ਉਹਨਾਂ ਨੇ ਰਸੋਈ 'ਤੇ ਜਿਹੜਾ ਸੀਸੀਟੀਵੀ ਕੈਮਰੇ ਲਗਾ ਦਿੱਤਾ, ਕਿਉਂਕਿ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਲੱਗਦਾ ਉਹਨਾਂ ਦੇ ਖਾਣੇ ਦੇ ਵਿੱਚ ਕੁਝ ਗਲਤ ਚੀਜ਼ ਉਹਨਾਂ ਨੂੰ ਪਰੋਸੀ ਜਾ ਰਹੀ ਹੈ, ਜਿਹਦੇ ਚੱਲਦੇ ਉਹ ਲਗਾਤਾਰ ਜਿਹੜੇ ਬਿਮਾਰ ਹੋਣੇ। ਤੇ ਜਦੋਂ ਉਹਨਾਂ ਨੇ ਫੁਟੇਜ ਦੇਖੀ ਤਾਂ ਹੈਰਾਨ ਹੋ ਗਏ। ਤਾਂ ਦੱਸ ਦਈਏ ਕਿ ਇਹ ਨੌਕਰਾਣੀ ਜੋ ਕਿ ਘਰ ਦੇ ਵਿੱਚ ਇਹਨਾਂ ਦਾ ਖਾਣਾ ਬਣਾਉਂਦੀ ਸੀ, ਉਸਦੇ ਵੱਲੋਂ ਆਟੇ ਦੇ ਵਿੱਚ ਪਿਸ਼ਾਬ ਪਾਇਆ ਜਾਂਦਾ ਸੀ। ਜੀ ਹਾਂ, ਸੁਣ ਕੇ ਤੁਸੀਂ ਹੈਰਾਨ ਹੋ ਗਏ ਹੋਵੋਗੇ। ਤਾਂ ਦੱਸ ਦਈਏ ਕਿ ਇਹ ਨੌਕਰਾਣੀ ਪਿਸ਼ਾਬ ਦੇ ਨਾਲ ਆਟਾ ਗੁੰਨ ਕੇ ਦਿੰਦੀ ਸੀ ਤੇ ਉਸਦੀਆਂ ਰੋਟੀਆਂ ਬਣਾਉਂਦੀ ਸੀ, ਜਿਸ ਦੀ ਫੁਟੇਜ ਤੁਸੀਂ ਵੀ ਦੇਖ ਸਕਦੇ ਹੋ ਕਿ ਇਹ ਨੌਕਰਾਣੀ ਜਿਹੜੀ ਕਿ ਇੱਕ ਸਾਈਡ ਤੇ ਹੋ ਕੇ ਜਿਹੜੀ ਉਹ ਕਿਸੇ ਉਹਦੇ ਵਿੱਚ ਜਿਹੜਾ ਕਿ ਬਰਤਨ ਦੇ ਵਿੱਚ ਜਿਹੜਾ ਕਿ ਪਿਸ਼ਾਬ ਪਾਉਂਦੀ ਨਜ਼ਰ ਆ ਰਹੀ ਹੈ ਤੇ ਇਹ ਪਿਸ਼ਾਬ ਦੇ ਨਾਲ ਉਹ ਆਟਾ ਗੁੰਨਦੀ ਸੀ। ਤਾਂ ਇਸ ਨੂੰ ਦੇਖ ਕੇ ਪਰਿਵਾਰ ਵਾਲਿਆਂ ਦੇ ਹੋਸ਼ ਉੱਡ ਗਏ। ਉਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਦੱਸ ਦਈਏ ਕਿ ਪੁਲਿਸ ਵੱਲੋਂ ਇਸ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਹਿਲਾਂ ਤਾਂ ਇਹ ਮਹਿਲਾ ਆਪਣੀ ਗਲਤੀ ਮੰਨਣ ਦੇ ਵਾਸਤੇ ਤਿਆਰ ਨਾ ਹੋਈ ਤੇ ਜਦੋਂ ਉਸ ਨੂੰ ਸੀਸੀਟੀਵੀ ਫੁਟੇਜ ਦਿਖਾਈ ਗਈ ਤਾਂ ਉਸ ਤੋਂ ਬਾਅਦ ਉਸਨੇ ਆਪਣਾ ਗੁਨਾਹ ਕਬੂਲ ਕੀਤਾ। ਬਾਕੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ ਇਸ ਮਹਿਲਾ ਤੋਂ ਕਿ ਆਖਰ ਉਸਦੇ ਵੱਲੋਂ ਅਜਿਹੀ ਘਟੀਆ ਹਰਕਤ ਕਿਉਂ ਕੀਤੀ ਜਾ ਰਹੀ ਸੀ, ਕਿਉਂ ਉਹ ਅਜਿਹਾ ਕੰਮ ਕਰਦੀ ਸੀ ਕਿ ਉਹ ਖਾਣੇ ਦੇ ਵਿੱਚ ਜਿਹੜਾ ਪਿਸ਼ਾਬ ਪਾਉਂਦੀ ਸੀ। ਤਾਂ ਹੁਣ ਅੱਗੇ ਜਾਂਚ ਜਿਹੜੀ ਕਿ ਕੀਤੀ ਜਾ ਰਹੀ ਹੈ। ਤਾਂ ਲੋਕੋ, ਤੁਸੀਂ ਵੀ ਜੇਕਰ ਆਪਣੇ ਘਰਾਂ ਦੇ ਵਿੱਚ ਮੇਡ ਰੱਖਦੇ ਹੋ, ਕੰਮ ਕਰਨ ਵਾਲਿਆਂ ਨੂੰ ਰੱਖਦੇ ਹੋ, ਤਾਂ ਜ਼ਰਾ ਧਿਆਨ ਦਿਆ ਕਰੋ, ਕਿਸੇ ਦੇ ਉੱਤੇ ਅੰਨ੍ਹੇਵਾਹ ਵਿਸ਼ਵਾਸ ਨਾ ਕੀਤਾ ਜਾਵੇ, ਕਿਉਂਕਿ ਅੱਜ ਕੱਲ੍ਹ ਇਹ ਸਮਾਂ ਨਹੀਂ ਰਿਹਾ ਕਿ ਅਸੀਂ ਕਿਸੇ ਵੀ ਬਾਹਰ ਵਾਲੇ ਦੇ, ਜਿਸ ਨੂੰ ਅਸੀਂ ਆਪਣੇ ਘਰ ਦੇ ਵਿੱਚ ਕੰਮਾਂ ਦੇ ਉੱਤੇ ਰੱਖਦੇ ਹਾਂ, ਅਸੀਂ ਉੱਤੇ ਭਰੋਸਾ ਕਰ ਸਕੀਏ।
ਕਿਉਂਕਿ ਅੱਜ ਕੱਲ੍ਹ ਅਜਿਹੇ ਲੋਕ ਭਰੋਸਾ ਜਿੱਤ ਕੇ ਅਜਿਹੀਆਂ ਘਟੀਆ ਹਰਕਤਾਂ ਕਰਦੇ ਨੇ। ਤਾਂ ਕਿਸੇ ਨੂੰ ਵੀ ਰੱਖਣ ਤੋਂ ਪਹਿਲਾਂ ਉਸਦੀ ਜਾਂਚ ਜ਼ਰੂਰ ਕਰ ਲਈ ਜਾਵੇ ਅਤੇ ਉਸ ਤੋਂ ਬਾਅਦ ਜੇਕਰ ਤੁਸੀਂ ਖਾਣਾ ਬਣਾਉਣ ਵਾਸਤੇ ਰੱਖਿਆ ਤਾਂ ਉਸਦੇ ਕੋਲ ਜ਼ਰੂਰ ਖੜਿਆ ਕਰੋ, ਤਾਂ ਕਿ ਤੁਹਾਨੂੰ ਗਲਤ ਚੀਜ਼ ਪਰੋਸੀ ਨਾ ਜਾਵੇ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਜ਼ਰੂਰ ਦੱਸਿਓ। Bureau report, Chankata news.